ਹਾਂ, ਖੜਾ ਹੋ ਕੇ।
ਹਾਂ, ਇੱਕ ਦੀ ਦਿਖਾਓ ਸਾਨੂੰ।
ਖੋਲੀ ਚੱਲ, ਨਾਲ ਦੀ ਨਾਲ ਐ ਵਿਖਾਈ ਚੱਲ। ਹਾਂ, ਖੜਾ ਹੋ ਜਾ।
ਹੱਥ ਲਾ ਕੇ ਦੇਖ ਮੈਂ।
ਆਹ ਵੇਖੋ ਜੀ, ਅੱਜ ਮੈਂ ਬਾਜ਼ਾਰ ਗਿਆ ਸੀ ਤੇ ਆਹ ਵੇਖੋ ਸ਼ਰਟ ਖਰੀਦੀ ਆ ਮੈਂ। ਆਹ ਵੇਖੋ, ਡੱਬੀਆਂ ਵਾਲੀ ਸ਼ਰਟ ਆ ਤੇ ਕਾਫੀ ਸੁੰਦਰ ਲੱਗ ਰਹੀ ਹੈ। ਮੈਂ ਵੇਖਦਾ, ਵੇਖੋ, ਆਹ ਵੇਖੋ, ਪੂਰੀ ਵਧੀਆ ਆਹ ਸ਼ਰਟ ਹੈਗੀ ਹੈ, ਯਾਨੀ ਕਿ ਮਲੋਟ ਸ਼ਹਿਰੋਂ ਅਸੀਂ ਖਰੀਦ ਕੇ ਲਿਆਂਦੀ ਆ। ਆਹ ਵੇਖੋ।
ਆ ਵੇਖ।
ਤੇ ਹਾਂਜੀ, ਇੱਕ ਆਹ ਸ਼ਰਟ ਅਸੀਂ ਖਰੀਦੀ ਆ। ਕਿਹਦੀ? ਮੇਰੀ ਆ।
ਇਹ ਤਾਂ ਜੋਤ ਦੀ ਨਹੀਂ, ਕਿਸੇ ਦੀ।
ਆ ਵੀ ਮੇਰੀ ਆ ਦੋਸਤੋ, ਆ ਵੀ ਵੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆ।
ਮੰਮੀ, ਇਹਦੇ ਵਾਸਤੇ ਤੁਸੀਂ ਪੈਂਟ ਲਿਆ ਕੇ ਦਿੱਤੀ, ਮੈਨੂੰ ਲਿਆ ਕੇ ਨਹੀਂ ਦਿੱਤੀ ਗੀ।
ਤੇਰੀਆਂ ਹੈ ਹੀ ਨਹੀਂ ਸੀਗੀਆਂ।
ਆ ਵੀ ਕਾਫੀ ਸੁੰਦਰ ਸ਼ਰਟ ਆ, ਕਾਫੀ ਸੁੰਦਰ ਰੰਗ ਆ। ਦੇਖੋ ਮੇਰੀ ਪੈਂਟ।
ਕੋਲ ਜਾ ਕੇ ਬਹਿ ਜਾ।
ਆ ਮੇਰੀ ਫੇਵਰੇਟ ਆ ਪੈਂਟ ਆ, ਵੇਖੋ ਕਿੰਨੀ
ਉੱਥੇ ਚੱਲ ਅੱਗੇ।
ਬੰਦ ਕਰ।
ਹਾਂਜੀ, ਇੱਕ ਆਹ ਪੈਂਟ ਲਿਆਂਦੀ ਹੈ, ਇੱਕ ਤਾਂ ਵਾਈਟ ਕਲਰ ਦੀ, ਇੱਕ ਆਹ ਵੇਖੋ ਜੀਨ ਪੈਂਟ ਲਿਆਂਦੀ ਹੈ। ਆਹ ਵੇਖੋ, ਕਾਫੀ ਸੋਹਣਾ ਡਿਜ਼ਾਈਨ ਆ। ਆਹ ਵੇਖੋ, ਤੁਸੀਂ ਦੇਖ ਸਕਦੇ ਹੋ, ਕਾਫੀ ਸੁੰਦਰ ਲੱਗ ਰਹੀ ਹੈ ਪੈਂਟ।
ਮੰਮੀ।
ਸਾਡੇ ਵਿਆਹ ਆ ਰਿਹਾ, ਮੈਂ ਉੱਥੇ ਸਾਰੇ ਲੀੜੇ ਪਾਉਂਗਾ।
ਦੂਜੀ ਪਾ ਦੀ।
ਆ ਅਸੀਂ ਨਵਜੋਤ ਦੇ ਲਿਆਂਦੇ ਦੇਖੋ, ਪਰ ਸਾਡੇ ਨਵਜੋਤ ਦੇ ਪਸੰਦ ਨਹੀਂ ਗੇ। ਇਹ ਆਂਦਾ ਵੀ ਮੈਨੂੰ ਵਧੀਆ ਨਹੀਂ ਲਿਆ ਕੇ ਦਿੱਤੇ, ਮੈਂ ਨਾਲ ਨਹੀਂ ਲੈ ਕੇ ਗਏ, ਤਾਂ ਕਰਕੇ ਇਹਦੇ ਪਸੰਦ ਨਹੀਂ ਗਏ। ਐਡੇ ਸੋਹਣੇ ਅਸੀਂ ਸੂਟ ਲਿਆਂਦੇ ਆ, ਇਹਦਾ ਮੇਰੇ ਪਸੰਦ ਨਹੀਂ।
ਵੇਖੋ ਦੋਸਤੋ, ਆਹ ਵੇਖੋ, ਆਹ ਮੇਰੇ ਬੂਟਾਂ ਦਾ ਡੱਬਾ। ਆਹ ਵੇਖੋ, ਮੈਂ ਬੂਟ ਵੀ ਲਿਆਂਦੇ ਆ। ਇਹ ਤਾਂ ਡੈਡੀ ਦੇ ਆ। ਇੱਕ ਆਹ ਦੋਸਤੋ, ਮੇਰੇ ਡੈਡੀ ਦੇ ਕੱਪੜੇ ਆਹ ਬੂਟ ਹੈਗੇ ਤੇ ਆਹ ਮੇਰੇ ਬੂਟ ਆ। ਤੇ ਆਪਾਂ ਪਹਿਲਾਂ ਮੇਰੇ ਬੂਟ ਵੇਖਦੇ ਆ।
ਖੋਲ ਕੇ ਦਿਖਾ।
ਆਹ ਵੇਖੋ ਕਿੰਨਾ ਸੋਹਣਾ ਕਲਰ, ਤੇ ਮੈਂ ਇਹ ਬੂਟ ਬਹੁਤ ਮੈਨੂੰ ਪਸੰਦ ਹੈਗੇ ਆ ਤੇ ਹੁਣ ਮੈਂ ਇਹਨੂੰ ਪਾ ਕੇ ਵੇਖਦਾ ਬੂਟਾਂ ਨੂੰ। ਹਾਂਜੀ, ਚਲੋ, ਇਹ ਆਹ ਵੇਖੋ, ਆਹ ਵੇਖੋ, ਇੱਕ ਬੂਟ ਪੈ ਗਿਆ, ਦੂਜਾ ਵੀ ਬੂਟ ਪਾ ਕੇ ਵਿਖਾਉਂਦਾ ਤੁਹਾਨੂੰ। ਬਸ ਸੋਹਣੇ ਲੱਗ ਰਹੇ ਆ ਬੂਟ।
ਇਹੋ ਜਿਹੇ ਮੇਰੇ ਡੈਡੀ ਦੇ ਆ।
ਇਹੋ ਜਿਹੇ ਮੇਰੇ ਡੈਡੀ ਦੇ ਆ। ਵੇਖੋ ਬੂਟ, ਉਹਨਾਂ ਦੇ ਮਾੜੇ ਜਿਹੇ ਗੂੜੇ ਜਿਹੇ ਆ।
ਉੱਤੇ ਵਾਏ ਲਾ।
ਵੇਖੋ, ਆ ਵੀ ਕਾਫੀ ਸੁੰਦਰ ਰੰਗ ਆ ਇਹਨਾਂ ਦਾ। ਮੈਂ ਪਾਉਣਾ ਬਈ
ਆਉਂਦੀ ਵਿੱਚ।
ਹੂੰ ਹੂੰ
ਪੈਂਟ ਤੂੰ ਇੱਕ ਲਈ ਆ?
ਹਾਂ, ਪੈਂਟ।
ਕਿਉਂ?
ਦੋ, ਇੱਕ ਦੋ ਹੈਗੀਆਂ ਮੇਰੇ ਕੋਲ।